ਬਹੁਤ ਜਲਦੀ ਆਪਣੇ ਦੋ ਬੱਚਿਆਂ ਨਾਲ ਜ਼ਹਿਰ ਖਾ ਕੇ ਮਰ ਜਾਣਾ ਆ ਕਈ ਲੋਕ ਮੇਰੇ ਕੋਲ ਪਹੁੰਚੇ ਨੇ ਔਰ ਮੇਰੇ ਨਾਲ ਗੱਲ ਕਰਕੇ ਮੇਰੀ ਗੱਲबस ਸੁਣ ਕੇ ਆਪਣੇ ਫੇਸੇ ਸਟੋਰੀ ਬਾਕੇ ਵੀਊ ਲੈ ਕੇ ਚਲੇ ਗਏ ਨੇ ਮੇਰੀ ਮਦਦ ਨਹੀਂ ਕੀਤੀ ਉਸੇ ਦੌਰਾਨ ਮੇਰਾ ਘਰ ਵਾਲਾ ਵੀ ਨੂਦ ਨਹੀਂ ਤੰਗ ਪਰੇਸ਼ਾਨ ਕਰ ਰਿਹਾ ਆ ਹੁਣ ਵੀ 5-7 ਮਿੰਟ ਪਹਿਲਾਂ ਮੈਨੂੰ ਉਹਦੀ ਕਾਲ ਆਈ ਹੈ WhatsApp ਤੇ ਜੀ ਮੈਨੂੰ ਉਹ ਧਮਕੀਆਂ ਦਿੰਦਾ ਆ ਮੈਂ ਬਹੁਤ ਔਖੀ ਆ ਵੀਰ ਜੀ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਮੈਂ ਬਹੁਤ ਔਖੀ ਆ ਆ ਮੇਰੀ ਬੇਟੀ ਆ ਵਾਹਿ ਨੂਰ ਗੋਰਾ ਮੇਰੀ ਬੱਚੀ ਇੱਕ ਛੋਟਾ ਜਿਹਾ ਬੇਟਾ ਆ ਮੇਰਾ 3 ਸਾਲ ਦਾ ਬੇ ਬੇਟਾ ਚੁੱਪ ਕਰ ਬੇਟਾ ਪਾ ਦੇ ਨਾ ਬਚਾ ਲੋ ਉਹ ਇਹਨੂੰ ਬਚਾ ਲੋ ਮੇਰੇ ਬੱਚਿਆਂ ਨੂੰ ਬੋਲ ਬੇਟਾ ਬੋਲ ਬੋਲ ਪੁੱਤ ਬੋਲ ਬੋਲ ਓ ਮੈਨੂੰ ਕਹਿੰਦਾ ਮੈਂ ਤੈਨੂੰ ਵੀ ਮਾਰ ਦੇਣਾ ਤੇ ਆਪਣੇ ਆਪ ਨੂੰ ਵੀ ਮਾਰ ਲੈਣਾ ਆਪਣੀ ਮਾਂ ਨੂੰ ਕਹਿੰਦਾ ਮੇਰੇ ਬੱਚੇ ਸਾਭ ਲਿਓ ਸਤਿ ਸ਼੍ਰੀ ਅਕਾਲ ਮੇਰੇ ਭੈਣੋ ਦੀ ਬਰਾਵੋ ਮੈਂ ਉਹੀ ਬੇਬਸ ਤੇ ਲਾਚਾਰ ਭੁਪਿੰਦਰ ਕੌਰ ਜਿਹਨੇ ਅੱਜ ਤੋਂ ਥੋੜੇ ਦਿਨ ਪਹਿਲਾਂ 10 ਜਨਵਰੀ ਨੂੰ ਇੱਕ ਵੀਡੀਓ ਬਣਾ ਕੇ ਪਾਈ ਸੀ ਮੇਰਾ ਪਿੰਡ ਸਿਰਹਾਲੀ ਕਲਾ ਪੱਤੀ ਪੁੱਲੇ ਦੀ ਤੇ ਮੇਰਾ ਮੋਬਾਈਲ ਨੰਬਰ 62 83 52 92 38 ਵੀਰ ਜੀ ਮੈਂ ਦੁਬਾਰਾ ਇੱਕ ਵਾਰੀ ਫੇਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਆ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਇਹ ਵੀ ਇੱਕ ਦਿਨ ਦੇ ਦੌਰਾਨ ਮੈਂ ਬਹੁਤ ਜਗ੍ਹਾ ਤੇ ਗਈ ਆ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਮੇਰੀ ਕੋਈ ਬਾਤ ਨਹੀਂ ਪੁੱਛਦਾ ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ ਸੱਚੀ ਸਾਰੇ ਲੋਕਾਂ ਦਾ ਜ਼ਮੀਰ ਮਰ ਗਿਆ ਆ ਇਹ ਕਿਸੇ ਰੀਤੀ ਬੈਣ ਨਹੀਂ ਹੈਗੀ ਮੈਂ ਅੱਗੇ ਵੀ ਵੀਡੀਓ ਪਾਈ ਸੀ ਪਰ ਮੇਰੇ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਕਈ ਲੋਕ ਮੇਰੇ ਕੋਲ ਪਹੁੰਚੇ ਨੇ ਔਰ ਮੇਰੇ ਨਾਲ ਗੱਲ ਕਰਕੇ ਮੇਰੀ ਗੱਲ ਬਾਤ ਸੁਣ ਕੇ ਆਪਣੇ ਫੇਸੇ ਸਟੋਰੀ ਬਾਕੇ ਵੀਊ ਲੈ ਕੇ ਚਲੇ ਗਏ ਨੇ ਮੇਰੀ ਮਦਦ ਨਹੀਂ ਕੀਤੀ ਉਸੇ ਦੌਰਾਨ ਮੇਰਾ ਘਰ ਵਾਲਾ ਮੈਨੂੰ ਉਦਾਂ ਹੀ ਤੰਗ ਪਰੇਸ਼ਾਨ ਕਰ ਰਿਹਾ ਆ ਹੁਣ ਵੀ 5-7 ਮਿੰਟ ਪਹਿਲਾਂ ਮੈਨੂੰ ਉਹਦੀ ਕਾਲ ਆਈ ਹੈ WhatsApp ਤੇ ਜੀ ਮੈਨੂੰ ਉਹ ਧਮਕੀਆਂ ਦਿੰਦਾ ਆ ਮੈਂ ਬਹੁਤ ਔਖੀ ਆ ਵੀਰ ਜੀ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਮੈਂ ਬਹੁਤ ਔਖੀ ਆ ਆ ਮੇਰੀ ਬੇਟੀ ਆ ਵਾਹਿਨੂਰ ਕੋਲ ਮੇਰੀ ਬੱਚੀ ਇੱਕ ਛੋਟਾ ਜਿਹਾ ਬੇਟਾ ਆ ਮੇਰਾ 3 ਸਾਲ ਦਾ ਮੇਰੇ ਮੇਰੀ ਕੋਈ ਮਦਦ ਨਹੀਂ ਕਰ ਰਹੀ ਆ ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹਦੀ ਆ ਕਿ ਮੈਂ ਬਹੁਤ ਜਲਦੀ ਆਪਣੇ ਦੋ ਬੱਚਿਆਂ ਨਾਲ ਜ਼ਹਿਰ ਖਾ ਕੇ ਮਰ ਜਾਣਾ ਆ ਮੈਨੂੰ ਮੇਰਾ ਆਦਮੀ ਨੇ ਬਹੁਤ ਤੰਗ ਕੀਤਾ ਅੱਜ ਵੀ ਉਹ ਸੋਰਤ ਦੇ ਨਾਲ ਰਹਿ ਰਿਹਾ ਆ ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਸੀ ਆਪਣਾ ਕੰਮ ਕਰ ਰਹੇ ਨੇ ਕਰ ਰਹੇ ਨੇ ਪਰ ਨਹੀਂ ਮੈਨੂੰ ਪੰਜਾਬ ਰਾਜ ਮੈਲਾ ਕਮਿਸ਼ਨ ਤੋਂ ਚਿੱਠੀ ਆਈ ਮੈਂ 23 ਤਰੀਕ ਨੂੰ ਚੰਡੀਗੜ੍ਹ ਵੀ ਹੋ ਕੇ ਆਈ ਆ ਉਸ ਦਿਨ ਰਾਤ ਨੂੰ ਕਾਰਮਾ ਲ ਮੇਰਾ ਕਰੇ ਆ ਗਿਆ ਮੈਨੂੰ ਬਹੁਤ ਡਰਾਇਆ ਧਮਕਾਇਆ ਗਿਆ ਵੀਰ ਜੀ ਮੇਰੀਓ ਭੈਣੋ ਸੱਚੀ ਸੱਚੀ ਕਿਸੇ ਨੇ ਕਿਹਾ ਸੀ ਜਾਂ ਨਹੀਂ ਕੋਈ ਕਰਦਾ ਅੱਜ ਕੋਈ ਬਰਾ ਜੁਰਤ ਵਾਲਾ ਨਹੀਂ ਐ ਅੱਜ ਕੋਈ ਜਥੇਬੰਦੀ ਵਿੱਚ ਜ਼ਮੀਰ ਮਰ ਗਿਆ ਜਥੇਬੰਦੀਆਂ ਵਾਲਿਆਂ ਦਾ ਮੈਨੂੰ ਫੋਨ ਕਰਕੇ ਸਭ ਕੁਝ கே ਮੁੜਗੇ ਇਹਨਾਂ ਲੋਕਾਂ ਦੇ ਜ਼ਮੀਰ ਮਰ ਗਏ ਆ ਇਸ ਨਿਹਾਲੀ ਕਲਾ ਪਿੰਡ ਦੇ ਲੋਕਾਂ ਦੇ ਵੀ ਜਮੀਰ ਮਰ ਗਏ ਆ ਓ ਇੱਕ ਵਾਰੀ ਕੋਈ ਆ ਕੇ ਪਤਾ ਦੇ ਕਰੋ ਇੱਕ ਵੀਰ ਜੀ ਸੀਗੇ ਗੁਰਜੰਡ ਸਿੰਘ ਬਾਠ ਬਾਬਾ ਬਕਾਲਾ ਤੋਂ ਉਹ ਮੇਰੇ ਘਰੇ ਆ ਕੇ ਰਾਸ਼ਨ ਪਾਣੀ ਦੇ ਗਏ ਆ ਪੁੱਛ ਪਰਤਲ ਕਰ ਗਏ ਆ 22 ਦਿਨ ਮਹੀਨੇ ਤੋਂ ਦੁੱਧ ਦੇ ਪੈਸੇ ਨਹੀਂ ਦਿੱਤੇ ਨਵੰਬਰ ਮਹੀਨੇ ਤੋਂ ਇਸ ਬੱਚੇ ਦੀ ਫੀਸ ਨਹੀਂ ਦਿੱਤੀ ਆਵੇ ਰੇ ਬੱਚੇ ਦੀ ਦੁਕਾਨ ਦੀਆਂ ਚੀਜ਼ਾਂ ਲੈ ਕੇ ਆਂਦੇ ਸੀ ਦੁਕਾਨ ਤੇ ਉੱਥੇ ਵੀ ਬਰਾਸ਼ਣ ਇਹਨਾਂ ਨੇ ਬੰਦ ਕਰਾਤਾ ਆ। ਉਹ ਲਾਂਦਾ ਤੁਹਾਨੂੰ ਸਾਰਿਆਂ ਨੂੰ ਪੰਜਾਬੀਓ ਪੰਜਾਬ ਸਰਕਾਰ ਨੂੰ ਵੀ ਲਾਂਦਾ ਆ। ਉਹ ਵੇਖਿਓ ਜਿਸ ਦਿਨ ਮੈਂ ਮਰ ਗਈ ਨਾ ਉਹ ਸਦਰ ਸਾਰੀ ਕਾਰਵਾਈ ਪੂਰੀ ਹੋ ਜਾਣੀ ਆ ਜਿਸ ਦਿਨ ਮੇਰੇ ਨਿੱਕੇ ਨਿੱਕੇ ਬੱਚੇ ਮਰ ਗਏ ਮੇਰੇ ਕੋਲ ਪੁਖਤਾ ਸਬੂਤ ਹੋਣ ਦੇ ਬਾਵਜੂਦ ਮੇਰੀ ਸੁਣਵਾਈ ਨਹੀਂ ਆ। ਓਏ ਮੈਂ ਤਾਂ ਦਰਖਾਸਤਾਂ ਇਹਨਾਂ ਦੇ ਅੱਗੇ ਵੀ ਬੜੀਆਂ ਲਾਈਆਂ ਆਏ ਮੇਰੇ ਬਾਬਾ ਦੀਪ ਸਿੰਘ ਜੀਆ ਓ ਮੇਰੀ ਨਹੀਂ ਕਿਸੇ ਨੇ ਬਾਤ ਪੁੱਛੀ ਮੈਂ ਹੁਣ ਮਰ ਜਾਣਾ ਬੜੀ ਜਲਦੀ ਮੈਂ ਕੋਈ ਝੂਠ ਨਹੀਂ ਬੋਲਦੀ ਮੈਂ ਸੜਕ ਤੇ ਆ ਕੇ ਆਪਣੇ ਦੋਨੋਂ ਬੱਚਾ ਨੂੰ ਲੈ ਕੇ ਆ ਕੇ ਜ਼ਹਿਰ ਖਾ ਕੇ ਮਰਾਂਗੀ ਤੁਹਾਡੇ ਸਾਰਿਆਂ ਦੇ ਸਾਹਮਣੇ ਫਿਰ ਪਹੁੰਚਿਓ ਫੇਰਾਇਆ ਪੱਤਰਕਾਰ ਆਇਓ ਮੇਰੇ ਘਰੇ ਮੇਰੀ Laash ਵੇਖਣ ਆਇਓ ਕਿੰਨੇ ਕਿ ਬਚਿਆ ਦੀ ਲਾਸ਼ ਵੇਖਣ ਆਇਓ ਬੇਸ਼ਰਮੋ ਓ ਲਾਤਾ ਤੁਹਾਨੂੰ ਇਹੋ ਜੀ ਸਰਕਾਰ ਨੂੰ ਉਹ ਜੱਥੇ ਬੰਦੀਆਂ ਨੇ ਮੇਰੇ ਤੋਂ ਪੈਸਾ ਨਹੀਂ ਤਾਂ ਨਹੀਂ ਕੋਈ ਖੜਦਾ ਉਹ ਧਮਕੀਆਂ ਦੇਈ ਜਾਂਦਾ ਮੈਨੂੰ ਓਏ ਧਮਕੀਆਂ ਦਿੰਦਾ ਯਾਬੀ ਤੂੰ ਦੇਖ ਲੈ ੱੱਕੇ ਖਾਲੇ ਨਾ ਇੰਨੇ ਦਿਨ ਕੋਈ ਆਇਆ ਇਹ ਡੱਕੇ ਦੇ ਵੀਕੰਡ ਵਾਲੀਆਂ ਜਥੇ ਬੰਦੀਆਂ মিডিਆ ਤੇ ਪੁਲਿਸ ਵਾਲੇ ਆ ਸਾਰੇ ਪੈਸੇ ਪਿੱਛੇ ਹਾਰ ਗਏ ਜਮੀਰ ਇਮਾਨ ਵੇਚ ਤਾ ਲੋਕੋ ਸੁਣ ਕਸਬੂਤ ਸੀ ਪਰ ਮੇਰੇ ਕਿਸੇ ਨੇ ਸੁਣਵਾਈ ਨਹੀਂ ਕੀਤੀ ਅੱਜ ਮੈਂ ਇੱਕ ਛੋਟਾ ਜਿਹਾ ਪੇਜ ਇਸ ਵੀਡੀਓ ਨਾਲ ਲਾਣ ਲੱਗੀ ਆ ਫੋਟੋ ਵੇਖਿਓ ਜਨਾਨੀ ਮੇਰੇ ਘਰ ਦੇ ਵਿੱਚ ਦੁਆਡੀਆਂ ਦਾ ਮੁੰਡਾ ਵੀ ਸ਼ਾਲ ਜਿਹਦੇ ਪੂਰੇ ਪਰਿਵਾਰ ਨੇ ਪੂਰੀ ਵਾਹ ਲਾਤੀ ਉਹਨੂੰ ਇੱਥੋਂ ਤੱਕ ਲੈ ਕੇ ਆਂ ਚੋ ਵੀ ਵੇਖ ਲਿਓ ਵੇਖਿਓ ਇਸ ਤੋਂ ਬਾਅਦ ਵੀ ਮੇਰੇ ਤੋਂ ਬਹੁਤ ਸਾਰੇ ਪ੍ਰੂਫ ਆ ਮੈਂ ਉਹ ਵੀ ਵਾਇਰਲ ਕਰ ਦੇਣੇ ਬਹੁਤ ਜਲਦੀ ਮਰਨ ਤੋਂ ਪਹਿਲਾਂ ਕਰਕੇ ਜਾਊਂਗੀ ਪਰ ਮੇਰਾ ਆਦਮੀ ਅੱਜ ਵੀ ਉਸ ਜਨਾਨੀ ਦੇ ਨਾਲ ਉਸ ਕਿਰਨਦੀਪ ਕੌਰ ਦੇ ਨਾਲ ਮੇਰੇ ਮਾਮੀ ਸੱਸ ਰਮਨਦੀਪ ਕੌਰ ਦੇ ਘਰ ڪرਿੰਡੀ ਪਿੰਡ 'ਚ ਰਹਿ ਰਿਹਾ ਆ ਓਏ ਸ਼ਰਮ ਕਰ ਲਾ ਮਾਮੀ ਰਮਨਦੀਪ ਤੇਰੇ ਘਰ ਵੀ ਕੁੜੀ ਆ ਤੂੰ ਵੀ ਕੁੜੀ ਜੰਮੀ ਆ ਉਹ ਮੈਂ ਪਿੱਛੋਂ ਆ ਤੁਸੀਂ ਮੇਰਾ ਮਾਪਿਓ ਮਰ ਗਏ ਆ ਮੈਂ ਪਿੱਛੋਂ ਆ ਸ਼ਰਮ ਨਾਲ ਡੁੱਬ ਕੇ ਮਰ ਜੋ ਸਰੀਆਲੀ ਕਲਾ ਵਾਲਿਓ ਪੀਰਾ ਗੁਰੂਆਂ ਦੀ ਸਰੀਆਲੀ ਸੀਹੀ ਤੁਹਾਡਾ ਜਮੀਰ ਮਰ ਗਿਆ ਲੋਕੋ ਓ ਇਹਨਾਂ ਨੂੰ ਲਜਾਓ ਬਾਹਰ ਫੜ ਕੇ ਇਹਨਾਂ ਨੂੰ ਸਜਾ ਦਿਓ ਜਿਹੜੀ ਬੰਦੀ ਕਾਰਵਾਈ ਆ ਜੇ ਬੰਦਾ ਜਨਾਨੀ ਰੱਖ ਸਕਦਾ ਤੇ ਜਿਹੜਾ ਮੈਨੂੰ ਧੰਗੀਆਂ ਦਿੱਤੀਆਂ ਗਈਆਂ ਡਰਾਇਆ ਧੰਕਾਇਆ ਗਿਆ ਮੇਰੇ ਸਾਹਮਣੇ ਗੰਦ ਪਾਇਆ ਗਿਆ ਮੇਰੇ ਸਾਹਮਣੇ ਜਨਾਨੀ ਬੰਦੇ ਨਾਲ ਸੁਣਦੀ ਰਹੀ ਉਹਦੀ ਕੋਈ ਪੁੱਛ ਪੜਤਾਲ ਨਹੀਂ ਉਹ ਪੂਰੇ ਪੰਜਾਬ 'ਚ ਕੋਈ ਭਰਾ ਨਹੀਂ ਆਜੇਗਾ ਜਿਹੜੀ ਮੇਰੀ ਬੁੱਟ ਕੇ ਬਾਹ ਫੜੇ ਔਰ ਕਿਸੇ ਇੱਕ ਦਾ ਤਾਂ ਜਮੀਰ ਜਾਗ ਜਾਵੇ ਕਿਸੇ ਇੱਕ ਦਾ ਕਿਸੇ ਇੱਕ ਦਾ ਨਹੀਂ ਖੋਲਦਾ ਬੇਟਾ ਨਹੀਂ ਖੋਲਣਾ ਬੂਆ ਇੱਧਰ ਆ ਤੂੰ ਕੋਈ ਗੱਲ ਨਹੀਂ ਤੂੰ ਇੱਧਰ ਆ ਕੁਛ ਨਹੀਂ ਦਿੱਤਾ ਜਾ ਰਿਹਾ ਵੀਰ ਜੀ ਮੈਂ ਨੰਬਰ ਦੁਆਰਾ ਬੋਲ ਰਹੀ ਹਾਂ 6283 529238 ਜੇ ਕੋਈ ਵੀਰ ਭੈਣ ਮੇਰੇ ਇਸ ਨੰਬਰ ਤੇ ਗੂਗਲ ਪੇ ਕਰਕੇ ਵੀ ਮੇਰੀ ਮਦਦ ਕਰ ਸਕਦੇ ਪੈਸੇ ਨਹੀਂ ਕਰੋ ਦਿੰਦਾਂ ਨੇ ਮੈਨੂੰ ਮਾਰ ਦੇਣਾ ਆ ਆ ਵੇਖੋ ਮੇਰੇ ਦੋ ਨਿੱਕੇ ਨਿੱਕੇ ਬੱਚੇ ਆ ਵੇਖੋ ਆ ਵੇਖੋ ਜੀ ਆ ਦੇਖੋ ਆ ਦੇਖੋ ਮੇਰਾ ਮੁੰਡਾ ਛੋਟਾ ਜਿਹਾ ਆ ਵੇਖੋ ਮੇਰਾ ਬੱਚਾ ਵੇਖੋ ਜੀ ਮੈਂ ਬਹੁਤ ਦੁਖੀ ਹਾਂ ਜੀ ਮੈਂ ਬਹੁਤ ਦੁਖੀ ਹਾਂ ਮੈਂ ਇੱਕ ਛੋਟਾ ਜਿਹਾ ਪੇਜ ਨਾਲ ਲਾ ਰਹੀ ਹਾਂ ਵੇਖੋ ਮੇਰੇ ਘਰ ਚ ਮੌਜੂਦ ਸੱਸ ਸੋਹਰੇ ਦੀ ਹੁੰਦਿਆ ਮੈਂ ਜਨਾਨੀ ਜਿੰਦੀ ਸੱਸ ਸੋਹਰਾ ਉਸ ਜਨਾਨੀ ਨੂੰ ਇਸ ਘਰ ਚ ਲਿਆ ਕਿੱਦਾਂ ਹੋ ਸਕਦਾ ਸੀਗਾ ਏ ਇਨਾਂ ਦੇ ਲੱਖਾਂ ਦੀਆਂ ਲਾਂਤਾ